5 ਦਿਨ ਦੀ ਵਰਕਸ਼ਾਪ ਹੈ, ਉਹਦੇ ਵਿੱਚ ਪੰਜ ਹੀ ਐਕਸਪਰਟ ਰਹਿਣਗੇ। ਜਿਵੇਂ ਸਾਡੇ ਪਹਿਲੇ ਜਿਹੜੇ ਐਕਸਪਰਟ ਨੇ ਮੈਡਮ ਸੰਗੀਤਾ ਸ਼ਰਮਾ ਜੀ, ਜਿੱਥੋਂ ਅਸੀਂ ਇਹ ਕੰਮ ਸਿੱਖਿਆ ਬੰਗਲੌਰ ਤੋਂ, ਅੰਦਾਨਾ ਸੋਇਲ ਐਂਡ ਸੀਡ ਸੇਵਰ ਤੋਂ, ਜਿਹੜਾ ਉਹਨਾਂ ਦੇ ਫਾਰਮ ਦਾ ਨਾਮ ਹੈ। ਜੇ ਸਾਡੇ ਕੋਲੇ ਬੀਜਾਂ ਦੇ ਵਿੱਚ ਵਿਭਿੰਨਤਾ ਨਹੀਂ ਹੋਊਗੀ ਤਾਂ ਖੁਰਾਕ ਦੇ ਵਿੱਚ ਵੀ ਵਿਭਿੰਨਤਾ ਨਹੀਂ ਹੋਊਗੀ। ਤਾਂ ਉਹ ਚੀਜ਼ਾਂ ਨੂੰ ਜੋੜਦੇ ਹੋਏ ਸਭ ਤੋਂ ਪਹਿਲਾਂ ਸਾਨੂੰ ਮਿੱਟੀ ਦੀ ਸਿਹਤ 'ਤੇ ਕੰਮ ਕਰਨਾ ਪੈਣਾ। ਉਹਦੇ ਲਈ ਸਾਡੇ ਕੋਲੇ ਜਿਹੜੇ ਐਕਸਪਰਟ ਨੇਗੇ, ਇੰਜੀਨੀਅਰ ਦਵਿੰਦਰ ਸਿੰਘ ਮੰਡ, ਫਿਰ ਉਸੇ ਤਰ੍ਹਾਂ ਜੈਪਾਲ ਪੂਨੀਆ ਜੀ ਨੇ ਹਰਿਆਣੇ ਤੋਂ, ਉਹ ਕੀੜਿਆਂ ਦੇ ਐਕਸਪਰਟ ਨੇ। ਉਸੇ ਤਰ੍ਹਾਂ ਜਿਹੜਾ ਕੋਆਪਰੇਟਿਵ ਮਾਰਕੀਟਿੰਗ ਦਾ ਮਾਡਲ ਹੈ, ਜਿਹਦੇ ਨਾਲ ਸਾਨੂੰ Punjab ਨੂੰ ਆਤਮ ਨਿਰਭਰ ਬਣਨਾ ਪਊਗਾ ਖੇਤੀ ਦੇ ਵਿੱਚ। ਜੇ ਇੰਡੀਵਿਜੂਅਲ ਕੋਈ ਵੀ ਕਿਸਾਨ ਮਾਰਕੀਟਿੰਗ ਕਰਦਾ ਤਾਂ ਉਹ ਖੇਤੀ ਦੇ ਵਿੱਚ ਖੜੋਤ ਆ ਜਾਂਦੀ ਹੈ। ਜੇ ਉਹ ਕੋਆਪਰੇਟਿਵ ਮਾਡਲ ਨਾਲ ਚੱਲਦਾ ਤਾਂ ਖੇਤੀ ਵੀ ਕਾਮਯਾਬ ਹੈ ਅਤੇ ਮੰਡੀਕਰਨ ਵੀ ਕਾਮਯਾਬ ਹੈ। ਉਹਦੇ ਉੱਤੇ ਸਾਡੇ ਕੋਲ ਇੰਜੀਨੀਅਰ ਅਸ਼ੋਕ ਕੁਮਾਰ ਜੀ ਨੇ, ਉਹ ਬਹੁਤ ਜ਼ਿਆਦਾ ਤਜਰਬਾ ਰੱਖਦੇ ਨੇ, ਪਿਛਲੇ 11-12 ਸਾਲਾਂ ਤੋਂ ਉਹ ਇਹ ਮਾਡਲ 'ਤੇ ਕੰਮ ਕਰਦੇ ਨੇ, ਉਹ ਵੀ ਸਾਡੀ ਟ੍ਰੇਨਿੰਗ ਦਾ ਹਿੱਸਾ ਨੇ। ਅਤੇ ਜਿਹੜਾ ਮਤਲਬ ਮੇਰਾ ਹਿੱਸਾ ਹੈ, ਉਹ ਸਾਰਾ ਬੀਜਾਂ 'ਤੇ ਫੋਕਸ ਰਹੂਗਾ। ਬੀਜ ਨੂੰ ਕਿਵੇਂ ਬੀਜਣਾ, ਕਿਵੇਂ ਪੋਲੀਨੇਸ਼ਨ ਤੋਂ ਕੰਟਰੋਲ ਕਰਦੇ ਹਾਂ ਆਪਾਂ, ਜਾਂ ਕਿੰਨੇ ਛੋਟੇ ਤਰੀਕੇ ਨਾਲ ਫਾਰਮਰ ਬੀਜ ਨੂੰ ਸੰਭਾਲ ਸਕਦੇ ਨੇ, ਕਿੰਨੇ ਸੌਖੇ ਤਰੀਕੇ ਨਾਲ ਬੀਜ ਨੂੰ ਅਗਲੇ ਸੀਜ਼ਨ ਤੱਕ, ਅਗਲੇ ਸਾਲਾਂ ਤੱਕ ਰੱਖਿਆ ਜਾ ਸਕਦਾ। ਜਿਹੜੀ ਇਹ ਵਰਕਸ਼ਾਪ ਹੈ, 5 ਦਿਨ ਦੀ ਵਰਕਸ਼ਾਪ ਹੈ, ਇਹਦੀ 20,000 ਰੁਪਏ ਫੀਸ ਹੈ। ਪੰਜ ਐਕਸਪਰਟ ਰਹਿਣਗੇ ਇਹਦੇ ਵਿੱਚ। ਬਾਕੀ ਅਸੀਂ ਇਕੱਲੀ ਵਰਕਸ਼ਾਪ ਤੱਕ ਸੀਮਿਤ ਨਹੀਂ ਰੱਖਦੇ। ਅੱਗੇ ਸਾਡਾ WhatsApp group ਆਪਣੀ ਖੇਤੀ ਆਪਣੇ ਬੀਜ ਬਣਿਆ ਹੋਇਆ, ਉਹਦੇ ਵਿੱਚ ਜਿੱਥੇ ਵੀ ਜਾ ਕੇ ਕਿਸਾਨ ਨੂੰ ਫੇਰ ਦਿੱਕਤ ਆਉਂਦੀ ਹੈ, ਉਹ ਅਸੀਂ ਜਾ ਕੇ ਵੀ ਹੱਲ ਕਰਦੇ ਹਾਂ। ਜੇ ਜਾਣ ਦੀ ਲੋੜ ਨਾ ਹੋਵੇ, WhatsApp 'ਤੇ ਹੱਲ ਹੁੰਦਾ, ਤਾਂ ਫੋਟੋ ਮੰਗਵਾ ਕੇ ਜਾਂ ਉਹਨੂੰ ਵੀਡੀਓ ਬਣਾ ਕੇ ਉਹ ਟਾਈਮ 'ਤੇ ਉਹਦੀ ਮਦਦ ਕਰਦੇ ਹਾਂ। ਉਹ ਲੜੀਵਾਰ ਲਗਾਤਾਰਤਾ ਉਹਦੇ ਨਾਲ ਅਸੀਂ ਬਣਾ ਕੇ ਰੱਖਦੇ ਹਾਂ, ਕਿਉਂਕਿ ਇਹ ਇੱਕ ਦਿਨ ਦਾ ਕੰਮ ਨਹੀਂ, ਇਹ ਸਾਰੀ ਜ਼ਿੰਦਗੀ ਲੱਗਣ ਤੋਂ ਬਾਅਦ ਅਗਲੀਆਂ ਜ਼ਿੰਦਗੀਆਂ ਦੀ, ਅਗਲੇ ਜਨਰੇਸ਼ਨਾਂ ਦੀ ਵੀ ਲੋੜ ਹੈ ਇਹਨੂੰ, ਸਾਡੀ ਫੂਡ ਸਿਕਿਉਰਿਟੀ ਨੂੰ ਬਚਾਉਣ ਲਈ। ਜਿਹੜੀ ਰਹਿਣ ਦੀ ਮੰਨ ਲਓ ਵਿਵਸਥਾ ਕੀਤੀ ਵੀ ਆਪਾਂ, ਜਾਂ ਉਹ ਮੰਨ ਲਓ ਆਪਾਂ ਰਹਿਣ ਲਈ ਉਹ ਸਾਰਾ ਫਾਰਮ ਦੇ ਉੱਪਰ ਹੀ ਹਾਲ ਆਪਣੇ ਕੋਲੇ ਬਣਿਆ ਹੋਇਆ, ਕੋਈ ਉੱਥੇ ਦਿੱਕਤ ਨਹੀਂ। ਖਾਣਾ ਵਗੈਰਾ ਸਾਰਾ ਉੱਥੇ ਆਪਾਂ ਫਾਰਮ 'ਤੇ ਫਰੈਸ਼ ਹੀ ਤਿਆਰ ਕਰਦੇ ਹਾਂ। ਜੇ ਟ੍ਰੇਨਿੰਗ ਲੈ ਕੇ ਵਾਪਸ ਜਾਣਾ ਤਾਂ 20,000 ਹੈ, ਉਹਦੇ ਵਿੱਚ ਦੁਪਹਿਰ ਦਾ ਖਾਣਾ, ਚਾਹ ਦਿੱਤੀ ਜਾਂਦੀ ਹੈ, ਸਵੇਰ ਦੀ ਚਾਹ ਵੀ ਦਿੱਤੀ ਜਾਂਦੀ ਹੈ, ਜਿਹੜੇ 20,000। ਜਿਨ੍ਹਾਂ ਨੇ ਸ਼ਾਮ ਨੂੰ, ਰਾਤ ਨੂੰ ਰੁਕਣਾ, ਉਹਨਾਂ ਨੂੰ ਸਵੇਰ ਦਾ ਬ੍ਰੇਕਫਾਸਟ ਅਤੇ ਸ਼ਾਮ ਦੀ ਰੋਟੀ ਅਤੇ ਰਹਿਣ ਦਾ ਪ੍ਰਬੰਧ 500 ਰੁਪਏ ਪਰ ਦਿਨ ਦਾ ਕੀਤਾ ਜਾਂਦਾ। ਆਪਣਾ ਕੰਟੈਕਟ ਨੰਬਰ 9501186067 'ਤੇ ਕੰਟੈਕਟ ਕਰ ਸਕਦੇ ਨੇ ਜਿਹੜੇ ਵੀ ਕਿਸਾਨ ਵੀਰ ਇੱਛੁਕ ਨੇ।